ਪਰसों ਰਾਤ ਕਰੀਬਨ 9:30 ਵਜੇ ਡਾਂਗੂ ਰੋਡ ਤੇ ਉੱਤੇ ਇੱਕ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਦੋ ਗਰੁੱਪਸ ਆਪਸ ਵਿੱਚ ਲੜ ਪਏ ਸੀਗੇ ਐਂਡ ਉਹਦੇ ਵਿੱਚ ਇੱਕ ਬੰਦਾ ਜਿਹਦਾ ਨਾਮ ਸਨੀ ਉਰਫ ਲੰਡਾ ਸੀਗਾ son of ओम प्रकाश ਉਹਦਾ ਇੱਕ ਗਰੂਸਮ ਮਰਡਰ ਹੋਇਆ ਤਾਂ ਇਹ ਜਿਹੜਾ ਪੂਰਾ ਇਨਸੀਡੈਂਟ ਹੈ ਉੱਥੇ ਇੱਕ ਸੀਸੀਟੀਵੀ ਕੈਮਰਾ ਲੱਗਾ ਸੀਗਾ ਤਾਂ ਉਹਦੇ ਵਿੱਚ ਉਹ ਪੂਰਾ ਕੈਦ ਹੋਇਆ एंड uh, उस तो बाद uh, जी ये सी सी वी फुटेज है ये पब्लिक डोमेन आ गई एंड इट वॉज़ वाइडली सर्कुलेटिड ऑन सोशल मीडिया एंड ज्यूज टी वी चैनल है ये बड़ा सेंसटिव मैटर इमीडिएटली पुलिस पार्टीज वर डिस्पैच टू द स्पॉट एंड उदेच द पुलिस पार्टीज़ वर लैड बाई डी एस पी सि समीर जी है एंड इन्ह का जरा एस एच ओ है ਅਵਰिजਨ ਨੰਬਰ 2 ਆਕਾਸ਼ ਐਂਡ ਦੇ ਡਿਡ ਐਨ ਐਕਸਲੈਂਟ ਜੌਬ ਉਥੇ ਪਹਿਲਾ ਇਹਨਾਂ ਨੇ ਉਹ ਸਾਰਾ ਦੇਖ ਲਿਆ ਜਿਹੜਾ ਮੌਕਾ ਹੈਗਾ ਉਥੇ ਉਹ ਸੀਸੀਟੀਵੀ ਫੁਟੇਜ ਕਲੈਕਟ ਕੀਤੀ ਉਸ ਤੋਂ ਬਾਅਦ ਫੋਰੈਂਸਿਕ ਐਵਿਡੈਂਸਸ ਉਥੇ ਕਲੈਕਟ ਕਰਤੇ ਉਸ ਤੋਂ ਬਾਅਦ ਜਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਇਹਨੂੰ ਮਾਰਿਆ ਸੀਗਾ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਐਂਡ ਥੈਨ ਦੇ ਸਟਾਰਟਡ ਅ ਮੈਨ ਹੰਟ ਐਂਡ ਟੀਮਸ ਵਕਰੀ ਵਕਰੀ ਬਣਾ ਕੇ ਅਲੱਗ ਅਲੱਗ ਜਿੱਥੇ ਜਿੱਥੇ ਠਿਕਾਣੇ ਸਾਨੂੰ ਲੱਗ ਰਹੇ ਸੀਗੇ ਉਥੇ ਭੇਜਿਆ ਅੰਡ ਉਹ ਰਾਤ ਪੂਰੀ ਰਾਤ ਉਹ ਸਰਚ ਚੱਲਦਾ ਰਹਾ ਫਿਰ ਕੱਲ ਆਈ ਥਿੰਕ ਸ਼ਾਮ ਨੂੰ ਉਹਦੇ ਵਿੱਚ ਕਾਮਯਾਬੀ ਮਿਲੀ ਜਦੋਂ ਪੰਜਾਂ ਚੋਂ ਚਾਰ ਜਿਹੜੇ ਦੋਸ਼ੀ ਹੈਗੇ ਨੇ ਉਹ ਫੜੇ ਗਏ ਸੋ ਇਹਦੇ ਵਿੱਚ ਜਿਹੜੇ ਬੰਦੇ ਫੜੇ ਗਏ ਇੱਕ ਹਰਪ੍ਰੀਤ ਸਿੰਘ ਔਰ ਖੱਪੀ ਹੈਪੀ ਹੈ ਸਾਹਿਬ ਸਿੰਘ ਸਾਬੀ ਆਕਾਸ਼ ਸਕੰਸੀ ਇੱਕ ਰਣਜੀਤ ਸਿੰਘ ਦਦੂ ਔਰ ਇੱਕ ਹਣੀ ਕਰਕੇ ਹੈਗਾ ਬੰਦਾ ਉਹ ਹਜੇ ਰਹਿੰਦਾ ਹੈ ਸੋ ਇਹਦੇ ਵਿੱਚ ਜਦੋਂ ਅਸੀਂ ਫਿਰ ਇਹਨੂੰ ਸਟੱਡੀ ਕਰ ਰਹੇ ਸੀਗੇ ਕਿ ਰੀਜ਼ਨ ਬਿਹਾਈਂਡ ਦਿਸ ਮਰਡਰ ਬੇਸਿਕਲੀ ਦੋਨੋਂ ਪਾਸੇ ਇਹ ਆਟੋ ਡਰਾਈਵਰ ਸੀਗੇ ਤਾਂ ਸਵਾਰੀਆਂ ਦੇ ਪਿੱਛੇ ਇਹਨਾਂ ਦਾ ਰੋਲਾ ਸੀਗਾ ਪਹਿਲਾਂ ਵੀ ਇਹਨਾਂ ਦੀ ਤਕਰਾਰਬਾਜ਼ੀ ਹੋਈ ਸੀਗੀ ਪਰ ਉਹ ਇਹਨਾਂ ਨੇ ਸ਼ਰਾਬ ਸ਼ਰੂਪ ਪੀਤੀ ਸੀਗੀ ਤਾਂ ਫਿਰ ਉਹ ਜਿਹੜਾ ਕਨਫਰਨਟੇਸ਼ਨ ਉੱਥੇ ਹੋਇਆ ਤਾਂ ਇਟ ਇਵੈਂਚੁਅਲੀ ਉਹ ਕਲਿਮਿਨੇਟਿਡ ਇਨਟੂ ਅ ਮਰਡਰ ਇਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ ਕਰਨਜੀਤ ਸਿੰਘ ਉਹਦੇ ਬਰ ਖਿਲਾਫ ਪਹਿਲਾਂ ਹੀ ਡਿਵੀਜ਼ਨ ਨੰਬਰ 2 ਥਾਣੇ ਦੇ ਵਿੱਚ ਚੋਰੀ ਦਾ ਇੱਕ ਮੁਕਦਮਾ ਦਰਜ ਹੈਗਾ 2022 ਦਾ ਇਸ ਤੋਂ ਇਲਾਵਾ ਇੱਕ ਆਕਾਸ਼ ਕਾਂਸੀ ਹੈ ਉਹਦੇ ਬਰ ਖਿਲਾਫ ਜਿਹੜਾ ਡਮਟਾਲ ਪੁਲਿਸ ਸਟੇਸ਼ਨ ਹੈ ਇਹਨਾਂ ਦੀ ਇੱਕ ਚੌਂਕੀ ਹੈ ਢਾਂਗੂ ਪੁਲਿਸ ਪੋਸਟ ਉੱਥੇ 23 24 ਦਾ ਇਹਦੇ ਬਰ ਖਿਲਾਫ ਪਰਚਾ ਦਰਜ ਹੈ ਐਂਡ ਇੰਟਰਸਟਿੰਗਲੀ ਜਿਹੜਾ ਬੰਦਾ ਜਿਹਦਾ ਕਤਲ ਹੋਇਆ उसके बरखिलाफ़ भी तीन मुकदमे पहलों के दर्ज ने दो हज़ार नौ का दो हज़ार पंद्रह का दो हज़ार बई का एक तीन सौ सत्त का भी वह बरखिलाफ़ परचा दर्ज है तीन सौ छे और फिर तीन सौ निन्नवे चार सौ दो चार सौ ग्यारह सो या भी क्रिमिनल रिकॉर्ड स परसन बिन किल्ड बट द टीम डिड एन एक्सलेंट वर्क ऑन दिस एंड विद इन टूल्व आवर्स ये जो केस ट्रेस होया ਐਂਡ ਇਹਦੇ ਵਿੱਚ ਜਿਹੜੇ ਵੈਪਨਸ ਹੈ ਦੇ ਹੈਵ ਬੀਨ ਰਿਕਵਰਡ ਤੇ ਉਹ ਆਟੋ ਡਰਾਈਵਰ ਸੀਗੇ ਸਵਾਰਿਆਂ ਦੇ ਪਿੱਛੇ ਉਹ ਉਹਨਾਂ ਦਾ ਇਸ਼ੂ ਹੋ ਗਿਆ ਸੀਗਾ ਸੋ ਉਹ ਬੇਸਿਕਲੀ ਇੱਕ ਰੀਜ਼ਨ ਬਣ ਗਿਆ ਇਨ ਇਨਵੈਸਟੀਗੇਸ਼ਨ ਨਾਥਿੰਗ ਆਫ ਦਿਸ ਸੌਰਟ ਹੈਸ ਕਮ ਟੂ ਫੋਰ ਤਾਂ ਉਹ ਬੇਸਿਕਲੀ ਆਟੋ ਡਰਾਈਵਰ ਹੀ ਸੀਗੇ ਸਵਾਰਿਆਂ ਦਾ ਹੀ ਉਹ ਰੋਲਾ ਸੀਗਾ